ਦਿਮਾਗੀ ਤੌਰ ਤੇ ਕੋਈ ਵੀ ਪ੍ਰੋਬਲਮ ਆ, ਨੀਂਦ ਦੀ, ਹੌਲ ਪੈਣ ਦੀ, ਪਾਗਲਪਣ, ਝਟਕਾ, ਕੁਝ ਵੀ ਹੁੰਦਾ, ਇੱਕ ਵਾਰ ਮੇਰੇ ਕਹੇ ਤੇ ਡਾਕਟਰ ਜੈਨ ਨੂੰ ਮਿਲ ਲਓ, ਤੁਹਾਨੂੰ ਜ਼ਿੰਦਗੀ ਜਿਉਣ ਦੀ ਇੱਕ ਲਾਈਨ ਮਿਲ ਜੂਗੀ ਵੀ ਹਾਂ, ਦਵਾਈ ਦੇ ਵਿੱਚ ਕੁਝ ਫਰਕ ਹੈ। ਪਰ ਕੋਈ ਗਧੀ ਗੇੜ ਦੇ ਵਿੱਚ ਨਹੀਂ ਪਾਉਂਦੇ, ਸਿੱਧੀ ਗੱਲ ਆ, ਦਵਾਈ ਨਾਲ ਹੱਲ ਹੁੰਦਾ, ਪਰ ਉਹ ਵੀ ਬਹੁਤ ਘੱਟ ਸਮੇਂ ਦੇ ਵਿੱਚ ਹੁੰਦਾ। ਡੇਢ ਮਹੀਨੇ ਦੇ ਵਿੱਚ ਮੈਨੂੰ ਇਹਨਾਂ ਨੇ ਚਾਰ ਸਾਲ ਦੀ ਬਿਮਾਰੀ ਦਾ ਹੱਲ ਕਰਕੇ ਦਿੱਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਬਹੁਤ ਜਾਣੀ ਨਾਈਸ ਡਾਕਟਰ ਨੇ। ਤੁਸੀਂ ਇੱਕ ਵਾਰ ਮੇਰੇ ਕਹਿਣ ਤੇ ਡਾਕਟਰ ਜੈਨ ਨੂੰ ਪਟਿਆਲੇ ਵਿੱਚ ਮਿਲੋ, ਜ਼ਰੂਰ ਮਿਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪਰਮਿੰਦਰ ਸਿੰਘ ਆ ਤੇ ਮੈਂ ਦੋਰਾਹੇ ਦਾ ਰਹਿਣ ਵਾਲਾ। ਮੈਨੂੰ ਚਾਰ ਸਾਲ ਤੋਂ ਬਹੁਤ ਜ਼ਿਆਦਾ ਦਿਮਾਗੀ ਤੌਰ ਤੇ ਪ੍ਰੋਬਲਮ ਸੀ, ਜਿਹੜੀਆਂ ਮੈਂ ਤੁਹਾਨੂੰ ਅੱਜ ਦੱਸਣੀਆਂ ਚਾਹੁੰਦਾ। ਕਰੋਨਾ ਦਾ ਟਾਈਮ ਸੀ ਤੇ ਉਸ ਟਾਈਮ ਤੋਂ ਚਾਰ ਸਾਲ ਹੋ ਗਏ ਜੀ। ਮੈਨੂੰ ਦਿਮਾਗੀ ਵਿੱਚ ਜਿਵੇਂ ਕਿ ਨੀਂਦ ਨਹੀਂ ਸੀ ਆਉਂਦੀ, ਸਵੇਰੇ ਉੱਠਦਾ ਸੀ ਫਰੈਸ਼ਨੈਸ ਨਹੀਂ ਸੀ ਫੀਲ ਹੁੰਦੀ ਦਿਮਾਗ ਨੂੰ, ਜਮਾਂ ਹੀ ਐਂ ਲੱਗਦਾ ਸੀ ਵੀ ਜਿਵੇਂ ਸੁੱਤਾ ਹੀ ਨਹੀਂ ਬਹੁਤ ਚਿਰ ਤੋਂ। ਤੇ ਉਹ ਤੋਂ ਬਾਅਦ ਜੀ ਮੇਰੇ ਇਸ ਦਿਮਾਗ ਭਾਰੀ ਰਹਿੰਦਾ ਸੀ ਸਾਰੀ ਦਿਹਾੜੀ, ਜਿਵੇਂ ਕੋਈ ਖੜਕਾ ਹੁੰਦਾ ਸੀ, ਹੌਲ ਪੈਂਦੇ ਸੀਗੇ, ਜਿਵੇਂ ਦਰਵਾਜ਼ਾ ਵੱਜਣਾ ਜਾਂ ਕੋਈ ਰਸੋਈ ਦੇ ਵਿੱਚ ਖੜਕਾ ਹੋਣਾ ਤਾਂ ਮੇਰੇ ਦਿਲ ਨੂੰ ਹੌਲ ਪੈਣਾ ਇੱਕਦਮ, ਤੇ ਮੈਂ ਡਰ ਜਾਂਦਾ ਸੀਗਾ ਜੀ। ਤੇ ਮੈਨੂੰ ਲੱਗਦਾ ਸੀ ਕਿ ਮੇਰੀ ਇਹ ਬਿਮਾਰੀ ਹੁਣ ਠੀਕ ਨਹੀਂ ਹੋ ਸਕਦੀ। ਤੇ ਉਸ ਦੌਰਾਨ ਚੱਲਦੇ ਚੱਲਦੇ ਤੇ ਮੈਨੂੰ ਵਿੱਚ ਜੀ ਹੌਜਕਿਨ ਲਿੰਫੋਮਾ ਨਾਮ ਦਾ ਇੱਕ ਕੈਂਸਰ ਹੋਇਆ। ਤੇ ਉਹ ਕੈਂਸਰ ਦੀ ਮੈਂ ਮਤਲਬ ਟੈਨਸ਼ਨ ਤਾਂ ਮੈਨੂੰ ਪਹਿਲਾਂ ਹੀ ਸੀਗੀ, ਉਹ ਵਿੱਚ ਹੋਰ ਟੈਨਸ਼ਨ ਰਲ ਗਈ, ਪਰ ਉਸ ਨੂੰ ਮੈਂ ਕੋਈ ਖਾਸ ਨਹੀਂ ਸਮਝਿਆ। ਮੈਨੂੰ ਐ ਸੀ ਵੀ ਮੇਰੀ ਦਿਮਾਗੀ ਪ੍ਰੋਬਲਮ ਆ ਜਿਹੜੀ, ਇਹ ਠੀਕ ਹੋ ਜਾਵੇ। ਤੇ ਉਹ ਮੈਨੂੰ ਜੀ ਮੈਂ ਆਪਦੇ ਆਸ-ਪਾਸ ਡਾਕਟਰਾਂ ਤੋਂ ਪਹਿਲਾਂ ਤਾਂ ਦਵਾਈਆਂ ਲਈਆਂ, ਲੁਧਿਆਣੇ ਐਮ ਆਰ ਆਈਆਂ ਕਰਵਾਈਆਂ, ਮੈਨੂੰ ਕੋਈ ਫਰਕ ਨਹੀਂ ਪਿਆ ਜੀ। ਤੇ ਮੈਂ ਆਪਣੀ ਜ਼ਿੰਦਗੀ ਤੋਂ ਇੱਕ ਕਿਸਮ ਦਾ ਅੱਕ ਚੁੱਕਿਆ ਸੀ। ਮੈਨੂੰ ਐ ਸੀ ਵੀ ਮੈਂ ਸ਼ਾਇਦ ਹੀ ਠੀਕ ਹੋ ਪਾਵਾਂ। ਤੇ ਮੈਂ ਹੁਣ ਆਪਣੀ ਜ਼ਿੰਦਗੀ ਨੂੰ ਘੂਰ ਝੂਰਦਾ ਰਹਿੰਦਾ ਅੰਦਰੋਂ ਅੰਦਰ ਹੀ। ਮੇਰਾ ਵਜਨ ਘਟ ਗਿਆ, ਵਜਨ ਘਟ ਕੇ ਬਿਆਸੀ ਕਿਲੋ ਰਹਿ ਗਿਆ ਜੀ। ਤੇ ਉਸ ਦੌਰਾਨ ਮੈਨੂੰ ਮੇਰੇ ਰਿਲੇਟਿਵ ਨੇ ਇੱਕ ਨੇ ਦੱਸਿਆ ਵੀ ਡਾਕਟਰ ਜੈਨ ਨੂੰ ਇੱਕ ਵਾਰ ਮਿਲ। ਔਰ ਮੇਰਾ ਡਾਕਟਰਾਂ ਤੋਂ ਮਨ ਇੰਨਾ ਅੱਕ ਚੁੱਕਿਆ ਸੀ ਕਿ ਮੈਂ ਨਹੀਂ ਕਿਤੇ ਜਾਣ ਨੂੰ ਜੀ ਕਰਦਾ ਸੀ। ਚਲੋ ਉਹਨਾਂ ਨੇ ਮੈਨੂੰ ਪ੍ਰੈਸ਼ਰ ਪਾ ਕੇ ਆਪਦਾ ਸਮਝਾਇਆ ਵੀ ਪੁੱਤ, ਦਵਾਈਆਂ ਨਾਲ ਸਭ ਹੱਲ ਹੁੰਦਾ। ਮੈਂ ਕਹਿਣਾ ਵੀ ਦਵਾਈਆਂ ਖਾ ਕੇ ਤਾਂ ਮੈਂ ਅੱਕ ਚੁੱਕਿਆ, ਵੀ ਇਹਨਾਂ ਦਾ ਕੋਈ ਹੱਲ ਨਹੀਂ ਹੈਗਾ। ਦਵਾਈ ਲੈਣ ਡਾਕਟਰ ਸਾਹਿਬ ਡਾਕਟਰ ਜੈਨ ਨੂੰ ਮਿਲਿਆ ਮੈਂ। ਇਹਨਾਂ ਨੇ ਮੈਨੂੰ ਪਹਿਲਾਂ ਤਾਂ ਪੁੱਛਿਆ ਵੀ ਕਿੱਥੋਂ ਆਇਆ, ਸਾਰੀ ਗੱਲ ਡਿਸਕਸ ਕਰੀ ਤੇ ਮੈਂ ਇਹਨਾਂ ਨੂੰ ਹੌਸਪੀਟਲ ਲਿੰਫੋਮੇ ਬਾਰੇ ਵੀ ਦੱਸਿਆ। ਚਲੋ ਜੀ, ਇਹਨਾਂ ਨੇ ਮੈਨੂੰ ਕੋਈ ਕਿਸੇ ਪ੍ਰਕਾਰ ਦਾ ਟੈਸਟ ਨਹੀਂ, ਹੋਰਾਂ ਡਾਕਟਰਾਂ ਨੇ ਕਿਹਾ ਵੀ ਉਹ ਕਰਾ ਲਾ, ਆਹ ਕਰਾ ਲਾ। ਇਹਨਾਂ ਨੇ ਮੈਨੂੰ ਦਵਾਈ ਦਿੱਤੀ ਪਹਿਲਾਂ ਜੀ ਦਸ ਦਿਨ। ਦਸ ਦਿਨ ਦੀ ਦਵਾਈ ਨਾਲ ਮੇਰਾ ਮਨ ਸੌ ਦੇ ਵਿੱਚੋਂ ਵੀਹ ਪਰਸੈਂਟ ਥੋੜਾ ਜਿਹਾ ਮੈਨੂੰ ਮਹਿਸੂਸ ਹੋਇਆ ਵੀ ਇੰਪਰੂਵਮੈਂਟ ਹੋ ਰਹੀ ਆ। ਚਲੋ ਮੇਰਾ ਇੱਕ ਯਕੀਨ ਬਣ ਗਿਆ ਕਿ ਸ਼ਾਇਦ ਕੁਝ ਹੋਊ ਹੁਣ। ਤੇ ਉਸ ਤੋਂ ਬਾਅਦ ਮੈਂ ਅੱਜ ਹੋ ਆਇਆ ਜੀ ਤੇ ਮੈਂ ਜਮਾਂ ਠੀਕ ਆ, ਮੈਨੂੰ ਅੱਸੀ ਨੱਬੇ ਪਰਸੈਂਟ ਹੁਣ ਤੱਕ ਫਰਕ ਆ। ਇਹਨਾਂ ਨੇ ਮੇਰੀ ਦਵਾਈ ਵੀ ਘਟਾਤੀ। ਡੇਢ ਮਹੀਨੇ ਦੇ ਵਿੱਚ ਮੈਨੂੰ ਅੱਠ ਕਿਲੋ ਵਜਨ ਮੇਰਾ ਗੇਨ ਹੋਇਆ, ਮੇਨ ਗੱਲ ਜੀ। ਤੇ ਅੱਜ ਮੈਂ ਬਿਲਕੁਲ ਠੀਕ ਆ ਜੀ। ਤੇ ਮੈਂ ਜੇ ਕਿਸੇ ਨੂੰ ਵੀ ਦਿਮਾਗੀ ਤੌਰ ਤੇ ਕੋਈ ਵੀ ਪ੍ਰੋਬਲਮ ਆ, ਨੀਂਦ ਦੀ, ਹੌਲ ਪੈਣ ਦੀ, ਪਾਗਲਪਣ, ਝਟਕਾ, ਕੁਝ ਵੀ ਹੁੰਦਾ, ਇੱਕ ਵਾਰ ਮੇਰੇ ਕਹੇ ਤੇ ਡਾਕਟਰ ਜੈਨ ਨੂੰ ਮਿਲ ਲਓ, ਤੁਹਾਨੂੰ ਜ਼ਿੰਦਗੀ ਜਿਉਣ ਦੀ ਇੱਕ ਲਾਈਨ ਮਿਲ ਜੂਗੀ। ਡੇਢ ਮਹੀਨੇ ਦੇ ਵਿੱਚ ਮੈਨੂੰ ਇਹਨਾਂ ਨੇ ਚਾਰ ਸਾਲ ਦੀ ਬਿਮਾਰੀ ਦਾ ਹੱਲ ਕਰਕੇ ਦਿੱਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।